ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕੁਝ ਗੱਲਾਂ ਦੱਸਣ ਲੱਗੀ ਹਾਂ। ਜੇਕਰ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗਣ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਤਾਂ ਇਹ ਆ ਵੀ ਮਾਪਿਆਂ ਦੀ ਜਿਹੜੀ ਨਸੀਹਤ ਆ, ਉਹ ਕਿਸੇ ਨੂੰ ਵੀ ਚੰਗੀ ਨਹੀਂ ਲੱਗਦੀ, ਤੇ ਮਾਪਿਆਂ ਦੀ ਜਿਹੜੀ ਵਸੀਅਤ ਆ, ਉਹ ਹਮੇਸ਼ਾ ਹਰ ਇੱਕ ਨੂੰ ਚੰਗੀ ਲੱਗਦੀ ਆ। ਨੰਬਰ 2, ਇਹ ਜਿਹੜਾ ਪੈਸਾ, ਜਦੋਂ ਪੈਸਾ ਆਉਂਦਾ ਉਦੋਂ ਹੀ ਇੱਜ਼ਤ ਆਉਂਦੀ ਆ। ਜਿਹੜੀ ਇੱਜ਼ਤ ਹੈ ਪੈਸੇ ਨਾਲ ਹੈ, ਪੈਸੇ ਦੀ ਇੱਜ਼ਤ ਹੁੰਦੀ ਆ, ਨਾ ਕਿ ਤੁਹਾਡੀ ਹੁੰਦੀ ਆ। ਨੰਬਰ 3, ਜਿਹੜਾ ਇਨਸਾਨ ਚੰਗੇ ਕਰਮ ਕਰਦਾ, ਉਸ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਜਿੱਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜੇ ਦਰਖਤ ਨੂੰ ਫਲ ਲੱਗਦੇ ਹਨ, ਉਸ ਦਰਖਤ ਦੇ ਉੱਤੇ ਵੱਟੇ ਉਸ ਦਰਖਤ ਦੇ ਹੀ ਵੱਜਦੇ ਆ। ਨੰਬਰ 3, ਜਦੋਂ ਤੱਕ ਤੁਸੀਂ ਜਿਉਂਦੇ ਹੋ, ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀਆਂ ਕਲਾ 'ਚ ਰਹੋ, ਰਲ ਮਿਲ ਕੇ ਰਹੋ, ਹਰ ਇੱਕ ਨਾਲ ਪਿਆਰ ਕਰੋ। ਮਰਨ ਤੋਂ ਬਾਅਦ ਤਾਂ ਫਰੇਮ ਦੇ ਵਿੱਚ ਹੀ ਟੰਗੇ ਜਾਣਾ।